ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 7 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਚੜ੍ਹਦੇ ਮਹੀਨੇ ਦੇ 5 ਅਕਤੂਬਰ ਤੱਕ, ਯਾਨੀ ਕਿ ਮੌਸਮ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਸੋ ਇੱਕ ਸਿਸਟਮ ਲੱਗਣ ਜਾ ਰਿਹਾ ਜੀ, ਤੇ ਇਹ ਸਿਸਟਮ ਬਾਰੇ ਵੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਪਡੇਟ ਕਰਾਂਗੇ। ਸਭ ਤੋਂ ਪਹਿਲਾਂ ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਜਿਵੇਂ ਅਸੀਂ ਤੁਹਾਨੂੰ ਅੱਜ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਅੱਜ ਘੱਟ ਖੇਤਰੀ ਕਾਰਵਾਈਆਂ, ਯਾਨੀ ਕਿ ਲਿਮਟਿਡ ਕਾਰਵਾਈਆਂ ਕੁਝ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲਣਗੀਆਂ ਮੀਂਹਾਂ ਦੀਆਂ, ਤੇ ਹਲਕੇ ਤੇਜ਼ ਛਰਾਟੇ ਕੁਝ ਖੇਤਰਾਂ ਦੇ ਵਿੱਚ ਲੱਗੇ ਨੇ ਪੰਜਾਬ ਦੇ। ਜੇਕਰ ਇਸ ਵੇਲੇ ਦੀਆਂ ਵੀ ਤਸਵੀਰਾਂ ਦੇਖਦੇ ਹਾਂ ਤੇ ਕੁਝ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਹੋ ਰਹੀ ਹੈ ਤੇ ਕੁਝ ਲਿਮਟਿਡ ਖੇਤਰਾਂ ਦੇ ਵਿੱਚ ਹਲਕੇ ਤੇਜ਼ ਛਰਾਟੇ ਇਸ ਵੇਲੇ ਵੀ ਲੱਗ ਰਹੇ ਨੇ। ਦੁਪਹਿਰ ਬਾਅਦ ਜ਼ਿਲ੍ਹਾ ਲੁਧਿਆਣਾ ਦੇ ਕੁਝ ਖੇਤਰ, ਲਹਿਰਾ ਗਾਗਾ, ਸੁਨਾਮ, ਨਾਭਾ, ਸੰਗਰੂਰ, ਮਲੇਰਕੋਟਲਾ ਔਰ ਬਠਿੰਡੇ ਦੇ ਕੁਝ ਖੇਤਰ, ਇੱਧਰ ਬਰਨਾਲੇ ਦੇ ਕੁਝ ਖੇਤਰ ਔਰ ਚੰਡੀਗੜ੍ਹ ਤੇ ਮੋਹਾਲੀ, ਦੇਵੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਤੇਜ਼ ਛਰਾਟੇ ਕਿਤੇ ਕਿਤੇ ਲੱਗੇ ਨੇ। ਕਿਤੇ 5-7 ਮਿੰਟਾਂ ਹੀ ਲੱਗੇ ਨੇ, ਕਿਤੇ 15-20 ਮਿੰਟਾਂ ਵਾਲਾ ਛਰਾਟਾ ਲੱਗਿਆ। ਸੋ ਇਹ ਘੱਟ ਖੇਤਰੀ ਕਾਰਵਾਈਆਂ ਨੇ। ਜਿਵੇਂ ਅਸੀਂ ਤੁਹਾਨੂੰ ਦੱਸਿਆ ਸੀ ਕਿ ਇੱਕ LPA ਜਿਹੜਾ ਕਿ ਇਸ ਵੇਲੇ ਅਰਬ ਸਾਗਰ ਦੇ ਵਿੱਚ ਐਂਟਰੀ ਮਾਰ ਚੁੱਕਾ, ਗੁਜਰਾਤ ਤੇ ਰਾਜਸਥਾਨ ਦੀਆਂ ਸਰਹੱਦ ਦੇ ਉੱਤੇ ਇਹ ਜਿਹੜਾ ਸਰਗਰਮ ਸੀ। ਸੋ ਅੱਗੇ ਵਧਦਾ ਹੋਇਆ ਅੱਗੇ ਵੱਧ ਰਿਹਾ ਤੇ ਇਹਦੇ ਵਿੱਚੋਂ ਨਿਕਲਦੀਆਂ ਜਿਹੜੀਆਂ ਹਵਾਵਾਂ ਨੇ ਸਿੱਧਾ ਸਿੱਧਾ ਜਿਹੜੀਆਂ ਉੱਤਰ ਭਾਰਤ ਵੱਲ ਨੂੰ ਕੂਚ ਕਰ ਰਹੀਆਂ ਨੇ, ਤੇ ਜਿਹਦੇ ਨਾਲ ਗਰਜ ਲਿਸ਼ਕ ਜਿਹੜੀ ਆ ਹੋ ਰਹੀ ਹੈ ਤੇ ਛਰਾਟੇ ਜਿਹੜੇ ਲੱਗ ਰਹੇ ਨੇ। ਅਗਲੇ 24 ਘੰਟਿਆਂ ਤੱਕ ਇਹ ਜਿਹੜਾ ਸਿਸਟਮ ਹੈ ਇਸੇ ਤਰ੍ਹਾਂ ਚੱਲਦਾ ਰਹਿਣਾ ਹੈ। ਸੋ ਜਿਹੜੇ ਸਿਸਟਮ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਸਿਸਟਮ ਲੱਗਣਾ ਜੀ 2 ਤੋਂ ਲੈ ਕੇ 4 ਅਕਤੂਬਰ ਜਾਂ ਫਿਰ 3 ਤੋਂ ਲੈ ਕੇ 5 ਅਕਤੂਬਰ। ਸੋ ਇਹ ਸਿਸਟਮ ਦੇ ਵਿੱਚ ਇੱਕ ਤਾਂ western disturbance ਇਹ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੀ ਹੈ, ਯਾਨੀ ਕਿ ਇਹ ਜਿਹੜਾ ਸਿਸਟਮ ਹੈ ਦਰਮਿਆਨੇ ਪੱਧਰ ਦਾ। ਹਲਕੇ ਤੋਂ ਲੈ ਕੇ ਤੇਜ਼ ਮੀਂਹ ਦਰਜ ਹੋਣਗੇ ਇਹਦੇ ਵਿੱਚ ਤੇ ਕੁਝ ਲਿਮਟਿਡ ਕਾਰਵਾਈਆਂ ਗੜੇਮਾਰੀ ਦੀਆਂ ਵੀ ਹੋ ਸਕਦੀਆਂ ਨੇ। ਸੋ ਪੰਜਾਬ ਦੇ ਕਹਿ ਲਈਏ ਕਿ ਹਾਲੇ ਸਿਸਟਮ ਇਹ ਇੱਕ ਹਫ਼ਤਾ ਦੂਰ ਹੈ, ਇਹਦੇ ਵਿੱਚ ਫੇਰ ਬਦਲ ਵੀ ਹੋ ਸਕਦਾ, ਇਹ ਸਿਸਟਮ ਘੱਟ ਵੀ ਸਕਦਾ, ਵੱਧ ਵੀ ਸਕਦਾ। ਪਰ ਜਿਹੜੀ ਕਿਆਸ ਰਾਈਆਂ ਆਪਾਂ ਅੱਜ ਲਾ ਰਹੇ ਹਾਂ, ਇਹ ਸਿਸਟਮ ਕਹਿ ਲਈਏ ਕਿ 70-75% ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾਵੇਗਾ ਪੰਜਾਬ ਦੇ, ਹਰਿਆਣੇ ਦੇ ਵੀ 70-75% ਖੇਤਰ, ਉੱਤਰੀ ਰਾਜਸਥਾਨ, ਜੰਮੂ, ਹਿਮਾਚਲ ਤੇ ਉੱਤਰਾਖੰਡ, ਲਹਿੰਦਾ ਪੰਜਾਬ ਔਰ ਇਹਨਾਂ ਸਾਰੇ ਖੇਤਰਾਂ ਦੇ ਵਿੱਚ ਕਹਿ ਲਈਏ ਕਿ ਜੇਕਰ ਸਾਰੇ ਖੇਤਰ ਮਿਲਾ ਲਈਏ ਤੇ 70-75% ਖੇਤਰਾਂ ਦੇ ਵਿੱਚ ਮੀਂਹ ਪੈਣਗੇ। ਔਰ ਇਸ ਤੋਂ ਇਲਾਵਾ ਗੜੇਮਾਰ ਕੁਝ ਖੇਤਰਾਂ ਦੇ ਵਿੱਚ ਪੰਜਾਬ ਦੇ ਵੀ ਹੋ ਸਕਦੇ ਨੇ, ਹਰਿਆਣੇ ਦੇ ਹੋ ਸਕਦੇ ਨੇ ਤੇ ਪੰਜਾਬ ਦੇ ਵੀ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਹੋਏਗੀ, ਭਾਵੇਂ ਉਹ ਮਾਝਾ ਖੇਤਰ ਹੋਵੇ, ਦੁਆਬਾ ਖੇਤਰ ਹੋਵੇ। ਸੋ ਇਸ ਸਿਸਟਮ ਦੀ ਇੰਨੀ ਕੁ ਅਪਡੇਟ ਤੁਹਾਨੂੰ ਦੇਣੀ ਹੈ। ਇਸ ਸਿਸਟਮ ਬਾਰੇ ਬਹੁਤੀ ਗੱਲਬਾਤ ਲਾਗੇ ਜਾ ਕੇ ਆਪਾਂ ਕਰਾਂਗੇ, ਜਦੋਂ ਅਕਤੂਬਰ ਦੇ 1-2 ਤਰੀਕਾਂ ਦੇ ਲਾਗੇ ਤੁਹਾਨੂੰ ਸਟੀਕ ਅਪਡੇਟ ਇਸ ਸਿਸਟਮ ਦੀ ਦਿਆਂਗੇ, ਕਿਉਂਕਿ ਜਿਹੜਾ ਮੌਸਮ ਦਾ ਅੰਕਲਨ ਹੈ ਜਿਹੜੀ ਪਰਿਸਥਿਤੀਆਂ ਦੇ ਆਧਾਰ 'ਤੇ ਹੁੰਦਾ, ਅਤੇ ਉਹਨਾਂ ਦਿਨਾਂ ਦੇ ਵਿੱਚ ਮੌਸਮ ਕੀ ਤਬਦੀਲੀ ਕਰਦਾ, ਕਿਵੇਂ ਜਿਹੜਾ ਸਭ ਕੁਛ ਗੱਲਬਾਤ ਹੁੰਦੀ ਹੈ, ਅਤੇ ਇਹ ਅਪਡੇਟ ਉਦੋਂ ਹੀ ਤੁਹਾਨੂੰ ਦਿਆਂਗੇ। ਫਿਲਹਾਲ ਇਹ ਸਿਸਟਮ ਜਿਹੜਾ ਲੱਗਣ ਜਾ ਰਿਹਾ ਅਤੇ ਇਹਦੇ ਵਿੱਚ ਗੜੇਮਾਰ ਵੀ ਹੋਏਗੀ ਅਤੇ ਇਹਦੇ ਵਿੱਚ ਗਰਜ ਲਿਸ਼ਕ ਨਾਲ ਮੀਂਹ ਵੀ ਹੋਣਗੇ, ਅਤੇ ਇਹ ਸਿਸਟਮ 24 ਘੰਟੇ ਪਹਿਲਾਂ ਵੀ ਸ਼ੁਰੂ ਹੋ ਸਕਦਾ, ਹੋ ਸਕਦਾ 24 ਘੰਟੇ ਬਾਅਦ ਵੀ ਸ਼ੁਰੂ ਹੋ ਜਾਏ, 5, 6, 7 ਨੂੰ ਹੋ ਜਾਏ, ਅਤੇ ਇਹ ਬਾਕੀ ਆਪਾਂ ਮੌਕੇ 'ਤੇ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ।